ਆਇਆ ਅੱਗੇ ਬਹੁਤ ਵਧੀਆ ਹਾਲਤ ਹੈ ਜੇ ਕੋ ਬੰਦਾ ਗ੍ਰੋਫੀ ਲੈਣਾ ਤੇ ਰੇਟ ਦਿਓ ਹਾਂ ਸਾਹਿਬ ਜੀ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਹਾਂ ਬਹੁਤ ਲੋਕ ਹੁਣ ਓ ਠੀਕ ਠੀਕ ਸਾਹਿਬ ਸਾਹਿਬ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਰੇਟ ਦੀ ਵਾਧਾ ਲਾਉਣਾ ਰੇਟ ਵਾਧਾ ਲਾ ਤੇ ਦੁਕਾਨ ਸੀਲ ਹੋ ਜੂ ਮਾ ਲੋ ਹਾਂ ਹਰ ਦਾ ਮੌਕਾ ਸਾਰ ਮਤ ਕਰਦੀਆਂ ਲੋਕਾਂ ਦੀ ਹਾਂ ਸਾਥ ਅਵੇਰ ਦੀ ਬਾਤ ਲਾਉਣਾ ਕਿ ਇਹ ਚੀਜ਼ ਦਾ ਸ਼ਾਦੀ ਰੇਟ ਦਾ ਵੱਧ ਲਾਓ ਹੱਥ ਜੋੜ ਕੇ ਬੇਨਤੀ ਆ ਰੇਟ ਦਾ ਵੱਧ ਲਾਓ ਨਹੀਂ ਤੇ ਕਮਸੀਲ ਹੋ ਜਾਣਾ ਜੇ ਹਾਂ ਸਭ ਨੂੰ ਬੇਨਤੀ ਆ ਹਾਂ ਸਾਦੀ ਰੇਟ ਦਾ ਵੱਧ ਲਾਇਓ ਹਾਂ ਬਹੁਤ ਬਹੁਤ ਗਾੜੀ ਪਾਣੀ ਆਇਆ ਲੋਕਾਂ ਦੀ ਮਜਬੂਰੀ ਬਣਦੀ ਆ ਪਲੀਜ਼ ਕੇ ਰੇਟ ਦਿਵਾਲੋਂ ਹਾਂ ਹਾਂ ਸਾਡੇ ਰੇਟ ਤੇ ਵੀ ਵੱਧ ਹੋਣਾ ਜੀ ਸਾਦ ਰੱਖਣਾ ਕਿਉਂ ਇਹਦਾ ਕੇਸ ਦਾ ਲੰਮਾ ਨਾਲੇ ਅੱਗੇ ਬਹੁਤ ਭੀੜ ਬੜੀ ਪਈ ਆ ਰੇਟ ਦਾ ਵੱਧ ਲਾਇਓ ਨਹੀਂ ਖੜਾ ਜੀ ਆ ਸਭ ਵੇਟ ਦੀ ਲਾਉਣਾ ਵੱਧ ਕੇ ਤੂੰ ਸਾਡੀ ਵੇਟ ਦਾ ਲਾਉ ਕੇ ਵੱਧ ਕੇ ਚੀਜ਼ ਦਾ ਬਹੁਤ ਜ਼ਿਆਦਾ ਪਾਣੀ ਅੱਗੇ ਲੋਕ ਆਉਣਗੇ ਵੇਟ ਦੀ ਵੱਲ ਆਉਣਾ ਹਾਂ ਕੋਦੂ ਵੇਖ ਲਿਆ ਨਾ ਨੂੰ ਵੇਖਣ ਦੀ ਹੈ ਸਾਹ ਰੇਟ ਦਾ ਕਿਸ ਨੂੰ ਵੱਧ ਲਾਓ ਰੇਟ ਦਾ ਵੱਧ ਲਾਓ ਜੀ ਸਾਹ ਰੇਟ ਦੀ ਹੱਦ ਲਾਉਣਾ ਕਿਸ ਨੂੰ ਹਾਂ ਲੋਕ ਵਿਚਾਰੇ ਕਹਿੰਦੇ ਸਾਡੇ ਕੋਲ ਰੇਟ ਵੱਧ ਲਾ ਦੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਆ ਜੀ ਰੇਟ ਦੀ ਵੱਧ ਲਾਉਣਾ ਕਿਸ ਨੂੰ ਹਾਂ ਸਾਹ ਵੇਟ ਦੀ ਵੱਧ ਲਾਉਣਾ ਸਾਹ ਦੀ ਰੇਟ ਦੀ ਵੱਧ ਲਾਉਣਾ ਹਾਂ ਖਿਆਲ ਰੱਖਾ ਬਸ ਸਾਡੀ ਬੇਨਤੀ ਹੈ ਰੇਟ ਦਾ ਵੱਧ ਲਾਓ ਅੱਗੇ ਪਾਣੀ ਆ ਗਿਆ ਬਹੁਤ ਲਜਾਈ ਫੈਲਾ ਲਈ ਠੋਣਾ ਹਾਂ ਹਾਂ ਅਬ ਇਹਦੀ ਵੱਧ ਲਾਉਣਾ ਜੀ ਰੇਟ ਦੀ ਵੱਧ ਲਾਉਣਾ ਖਿਆਲ ਰੱਖੋ ਅੱਗੇ ਹੜ ਆ ਗਿਆ ਅਦੇੜ ਦੀ ਵੱਧ ਲੋਣਾ ਖੇਡ ਹਾਂ ਜੀ ਹਾਲ ਜੀ ਦੇਖੋ ਬੋਲੋ ਕਦੇ ਨਹੀਂ ਆਜੀ ਦੁਕਾਨ ਦੇਖੇ ਸੁਪਰ ਡਿਵੈਲਰ ਸਸੀ ਗਾਜ ਜੀ ਸਾਹਿਬ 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 ਕਿਹਨੂੰ ਡੇਟ ਦਾ ਵਾਧਾ ਲਾਇਓ ਮਤਲਬ ਕੋਈ ਨਹੀਂ ਪਿੱਛੇ ਹੜ ਆਇਆ ਕਿਹਦਾ ਨਜਾਇਜ਼ ਫਾਇਦਾ ਨਹੀਂ ਟਾਣਾ ਹਾਂ ਇੱਕ ਪੈਸਾ ਵਾਧੇ ਦਾ ਲਾਇਓ ਠੀਕ ਹੈ ਜੀ ਆਂਦੀ ਤਾਂ ਫਿਰ ਐਕਸ਼ਨ ਕਰਾਂਗੇ ਕੀ ਪਤਾ ਹਾਂ ਹਾਂ ਮਿਹਰਬਾਨੀ ਹਾਂ ਫਸ ਗਿਆ ਕੀ ਹਾਲ ਹੈ ਠੀਕ ਹਾਂ ਸਭ ਜੇਡ ਦਾ ਬਦਲ ਲਾਓ ਹਾਂ ਪਿੱਛੇ ਹੜਾ ਪਲੀਜ਼ ਢਾਹ ਰੱਖੋ ਆਡੀ ਆਪਰੇ ਆਪਣਾ ਕੰਮ ਬਸ ਤੁਹਾਨੂੰ ਬੇਨਤੀ ਕਰਦੇ ਹੱਥ ਛੋੜ ਕੇ ਹਾਂ ਖਾਜੀ ਰੇਟ ਰੇਟ ਦੀ ਗੱਲ ਲਉਣਾ ਬਸ ਇਹਦੀ ਬੇਨਤੀ ਕਰ ਇਹਨਾਂ ਇੱਥੇ ਕਿਤੇ ਗੋਪੀ ਤੋਂ ਨਹੀਂ ਹੁੰਦੇ